ਮੀਂਹ ਦੇ ਮੌਸਮ ਤੇ ਸ਼ਹਿਰ ਦੇ ਸੀਵਰੇਜ ਸਿਸਟਮ ਖਰਾਬ ਨੂੰ ਲੈ ਕੇ ਬਲਾਕ ਕਾਂਗਰਸ ਦੇ ਅਕਰਮ ਲਿਬੜਾ ਦੀ ਅਗਵਾਈ ਦੇ ਵਿੱਚ ਕਾਫੀ ਕੌਂਸਲਰਾਂ ਨੇ ਡਿਪਟੀ ਕਮਿਸ਼ਨਰ ਨੂੰ ਦਸ ਦਿਨ ਦਾ ਅਲਟੀਮੇਟਮ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਮੀਂਹ ਦੇ ਪਾਣੀ ਤੇ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਫੇਲ ਹੋਣ ਕਰਕੇ ਪਾਣੀ ਸੜਕਾਂ, ਗਲੀਆਂ, ਮੁਹੱਲਿਆਂ ਦੇ ਨਾਲ-ਨਾਲ ਘਰਾਂ ਵਿੱਚ ਜਾ ਪਹੁੰਚਿਆ, ਪਰ ਨਗਰ ਦੇ ਅਧਿਕਾਰੀਆਂ ਤੇ ਪ੍ਰਧਾਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ। ਹਾਲਾਤ ਇਹ ਹਨ ਕਿ ਜਦੋਂ ਕੋਈ ਵੀ ਨਾਗਰਿਕ ਆਪਣੀ ਸਮੱਸਿਆ ਲੈ ਕੇ ਨਗਰ ਕੌਂਸਲ ਜਾਂਦੇ ਨੇ, ਉੱਥੇ ਕਾਰਜ ਸਾਧਕ ਅਫਸਰ ਤੇ ਪ੍ਰਧਾਨ ਸਮੇਤ ਕੋਈ ਵੀ ਜ਼ਿੰਮੇਵਾਰ ਅਧਿਕਾਰੀ ਨਹੀਂ ਮਿਲਦਾ। ਹੁਣ ਵੇਖਣਾ ਇਹ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਕਿੰਨਾ ਕੁ ਧਿਆਨ ਦਿੰਦਾ ਹੈ ਜਾਂ ਦਸ ਦਿਨਾਂ ਦੇ ਬਾਅਦ ਕਾਂਗਰਸ ਨੂੰ ਸੜਕਾਂ ਤੇ ਉਤਰਨਾ ਪੈਂਦਾ ਹੈ।
ਆਈ ਮਹਿਬੂਬ ਸਾਹਿਬ, ਕੀ ਕਹੋਗੇ ਅੱਜ ਦਾ ਜਿਹੜਾ ਬਸ ਸ਼ਹਿਰ ਦੀ ਸਮੱਸਿਆ ਲੈ ਕੇ ਆਏ ਹੋ?
ਅੱਜ ਅਸੀਂ ਬਲਾਕ ਕਾਂਗਰਸ ਕਮੇਟੀ ਅਤੇ ਆਪੋਜੀਸ਼ਨ ਦੇ ਸਾਰੇ ਐਮਸੀਆਂ ਵੱਲੋਂ ਡੀਸੀ ਮਲੇਰਕੋਟਲਾ ਨੂੰ ਮੈਮੋਰੰਡਮ ਦਿੱਤਾ ਹੈਗਾ। ਤੁਸੀਂ ਦੇਖਿਆ ਕਿ ਪਿਛਲੇ ਚੌਦਾਂ ਜੁਲਾਈ ਤੋਂ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋਇਆ, ਜਦ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿੰਨੀਆਂ ਕੁ ਬਾਰਿਸ਼ਾਂ ਹੋਈਆਂ ਮਲੇਰਕੋਟਲੇ ਦਾ? ਘੱਟ ਹੋਈਆਂ। ਸਾਰਾ ਸ਼ਹਿਰ ਜਲਥਲ ਹੋਇਆ ਪਿਆ। ਸੀਵਰੇਜ ਸਿਸਟਮ ਬੁਰੀ ਤਰ੍ਹਾਂ, ਅੱਜ ਤੱਕ ਮਲੇਰਕੋਟਲੇ ਦੇ ਇਤਿਹਾਸ 'ਚ ਇੰਨਾ ਸੀਵਰੇਜ ਸਿਸਟਮ ਫੇਲ ਨਹੀਂ ਹੋਇਆ ਜਿੰਨਾ ਹੁਣ ਹੋਇਆ। ਪਰ ਅਫਸੋਸ ਹੈ ਕਿ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰਿੰਗੀ, ਨਾ ਈਓ ਨਾ ਐਮਈ। ਪ੍ਰਧਾਨ ਨੇ ਤਾਂ ਕੀ ਆਣਾ ਹੈਗਾ, ਉਹਦਾ ਆਉਂਦੀ ਨਹੀਂ ਵਿਚਾਰੀ, ਔਰ ਉਹਦਾ ਘਰ ਵਾਲਾ ਆਉਂਦਾ ਹੈਗਾ, ਉਹ ਆਪਣੀ ਸਿਆਸਤ ਠੇਕੇਦਾਰੀ ਕਰਕੇ ਚਲੇ ਜਾਂਦਾ ਹੈ।
ਕਮੇਟੀ ਚਲਾਉਂਦਾ ਕੌਣ ਹੈ?
ਕਮੇਟੀ ਦਾ ਬਸ ਰੱਬ ਸਹਾਰੇ ਹੀ ਚੱਲਦੀ ਹੈ, ਇਹ ਕਮਿਸ਼ਨਾਂ ਦੇ ਸਹਾਰੇ ਚੱਲਦੀ ਹੈ ਕਮੇਟੀ। ਕਮੇਟੀ ਦੇ ਅੰਦਰ ਬਹੁਤ ਬੜੇ ਘਪਲੇਬਾਜ਼ੀ ਹੋ ਰਹੇ ਜੀ।
ਮਹਿਬੂਬ ਸਾਹਿਬ, ਹੁਣ ਤਾਂ ਜ਼ਿਲ੍ਹਾ ਬਣ ਗਿਆ, ਜ਼ਿਲ੍ਹਾ ਪ- ਪ੍ਰਸ਼ਾਸਨ ਉਰੇ ਬੈਠਾ ਹੈ, ਫੇਰ ਇਹ ਹਾਲਾਤ ਕਿਉਂ ਪੈਦਾ ਹੋਏ?
ਹਾਂਜੀ, ਇਹ ਹਾਲਾਤ ਤਾਂ ਹੁਣ ਇੱਥੇ ਦੇ ਪ- ਸਰਕਾਰ ਦੱਸ ਸਕਦੀ ਹੈ, ਐਮਐਲਏ ਦੱਸ ਸਕਦਾ ਹੈ ਜਾਂ ਡੀਸੀ ਸਾਹਿਬ ਨੂੰ ਮਿਲਿਆ ਸੀ। ਓਪਨਲੀ ਡੀਸੀ ਸਾਹਿਬ ਨੂੰ ਬੋਲ ਕੇ ਕਿਹਾ ਹੈ ਕਿ ਅਗਰ ਇਹ ਮਸਲਾ ਦਸ ਦਿਨਾਂ ਦੇ ਅੰਦਰ ਹੱਲ ਨਹੀਂ ਹੋਇਆ ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਸਾਰੇ ਸ਼ਹਿਰ ਨੂੰ ਨਾਲ ਲੈ ਕੇ ਧਰਨਾ ਦੇਵਾਂਗੇ, ਪ੍ਰਦਰਸ਼ਨ ਕਰਾਂਗੇ। ਉਹ ਕਿੰਨਾ ਲੰਬਾ ਚੱਲੇਗਾ, ਉਹ ਮੌਕੇ ਦਾ ਮੌਕਾ ਹੀ ਦੱਸੂਗਾ।
ਜੀ।
ਪ੍ਰਧਾਨ ਜੀ, ਅੱਜ ਤੁਸੀਂ ਡੀਸੀ ਦਫ਼ਤਰ ਆਏ ਹੋ, ਕੀ ਸਮੱਸਿਆ ਲੈ ਕੇ ਆਏ ਹੋ?
ਜੀ ਜੀ ਸਰ, ਜਿਹੜੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ, ਸਾਡੇ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜਿਵੇਂ ਹੁਣ ਬਾਰਿਸ਼ ਦਾ ਮੌਸਮ ਚੱਲਦਾ ਹੈ, ਬਾਰਿਸ਼ ਦੇ ਮੌਸਮ ਦੇ ਵਿੱਚ ਸਾਡੇ ਨਾ ਸੀਵਰ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ। ਸਾਰਾ ਪੂਰਾ ਸ਼ਹਿਰ ਬਲੌਕ ਪਿਆ, ਸੀਵਰੇਜ ਦੀਆਂ ਸਫਾਈਆਂ ਨਹੀਂ ਹੋਈਆਂ। ਜਿਹੜੀਆਂ ਸਫਾਈਆਂ ਇਹਨਾਂ ਨੇ ਕੀਤੀਆਂ ਵੀ ਨੇ, ਉਹ ਕੱਲੀਆਂ ਕਾਗਜ਼ਾਂ ਦੇ ਵਿੱਚ ਸਫਾਈਆਂ ਕੀਤੀਆਂ ਹੋਈਆਂ ਨੇ। ਕਰੋੜਾਂ ਰੁਪਈਆ ਉਸ ਕਾਗਜ਼ਾਂ ਦੇ ਵਿੱਚ ਹੀ ਦਿਖਾਤਾ ਇਹਨਾਂ ਨੇ। ਇਸੇ ਤਰ੍ਹਾਂ ਸਾ ਕੱਲੇ ਕੱਲੇ ਵਾਰਡ ਦਾ ਇਹ ਸਾਰਾ ਮਸਲਾ, ਕੱਲੇ ਕੱਲੇ ਵਾਰਡ ਦਾ ਜਿਹੜਾ ਕੱਲੇ ਕੱਲੇ ਵਾਰਡ ਦੇ ਜਿਹੜੇ ਆਪਣੇ ਸੀ- ਬ- ਹੁਣ ਚੈਂਬਰ ਨੇ ਬਲੌਕ ਮਾਰਦੇ ਨੇ, ਸਾਰਾ ਪਾਣੀ ਭੁੰਸੀ ਵਿੱਚ ਤੁਸੀਂ ਗਏ ਸੀ, ਭੁੰਸੀ ਦਾ ਵੀ ਇਸੇ ਤਰ੍ਹਾਂ ਹਾਲ ਹੈ। ਇਸੇ ਤਰ੍ਹਾਂ ਆਪਣੇ ਖਟੀਕਾਂ ਦੇ ਮਹੱਲੇ ਦਾ ਵੀ ਇਹੀ ਬੁਰਾ ਹਾਲ ਹੈ। ਤੇ ਰਹੀ ਗੱਲ ਜੇ ਕਮੇਟੀ ਦੇ ਵਿੱਚ ਸਾਡੇ ਲੋਕ ਜਾਂਦੇ ਨੇ ਨਾ ਸਮੱਸਿਆਵਾਂ ਲੈ ਕੇ, ਉੱਥੇ ਕੋਈ ਸੁਣਨ ਵਾਲਾ ਨਹੀਂ ਹੈਗਾ। ਨਾ ਤਾਂ ਉੱਥੇ ਦਾ ਕਮੇਟੀ ਦਾ ਪ੍ਰਧਾਨ ਬੈਠਦਾ, ਨਾ ਉੱਥੇ ਐਮਈ ਬੈਠਦਾ, ਨਾ ਈਓ ਹੁੰਦਾ, ਉੱਥੇ ਕੋਈ ਹੁੰਦਾ ਹੀ ਨਹੀਂ। ਕਿ ਜਾਵੇ ਤਾਂ ਕਿਹਦੇ ਲਵੇ ਜਾਵੇ?
ਜੇ ਮਸਲਾ ਨਹੀਂ ਹੱਲ ਹੁੰਦਾ ਤਾਂ ਕੀ ਕਰੋਗੇ?
ਤੁਸੀਂ ਆਪ ਉੱਥੇ ਗਏ
ਭਾਈ ਸਾਹਿਬ, ਅਸੀਂ ਦਸ ਵਾਰ ਤਾਂ ਅਸੀਂ ਚਲੇ ਗਏ, ਮਹਿਬੂਬ ਸਾਹਿਬ ਵੀ ਗਏ ਨੇ ਇਹ ਮਸਲੇ ਤੇ, ਅਸੀਂ ਦਸ ਵਾਰ ਗਏ ਹਾਂ। ਹਾਂ, ਜੇ ਅਗਰ ਇਹ ਸਾਡਾ ਮਸਲਾ ਨਹੀਂ ਆਉਂਦਾ, ਅਸੀਂ ਦਸ ਦਿਨਾਂ ਦਾ ਸਮਾਂ ਦਿੱਤਾ, ਅਗਰ ਦਸ ਦਿਨਾਂ ਬਾਅਦ ਅਸੀਂ ਉਸ ਚੀਜ਼ ਦਾ ਕਮੇਟੀ ਦਾ ਘਿਰਾਓ ਕਰਾਂਗੇ। ਅਗਰ ਕਮੇਟੀ ਨਹੀਂ ਸੁਣਦਾ, ਡੀਸੀ ਸਾਹਿਬ ਦਾ ਘਿਰਾਓ ਕਰਾਂਗੇ ਅਸੀਂ।
ਅਸੀਂ ਡੀਸੀ ਸਾਹਿਬ ਨੂੰ ਵੀ ਸਟ੍ਰਿਕਟਲੀ ਕਿਹਾ ਹੈ ਇਹ ਗੱਲ ਦਾ ਵੀ ਈਓ।